ਮਾ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸਕੈਂਦਰੀ ਗੁਰਦਾਸਪੁਰ ਮੈਂ ਅੱਜ ਜੁੱਡੋ ਹਾਲ ਦੇ ਵਿੱਚ ਆਇਆ ਵਾਂ ਜਿਹੜੀ ਜੁੱਡੋ ਵੈਲਫੇਅਰ ਸੁਸਾਇਟੀ ਹੈ ਇਹਨਾਂ ਦੀ ਸਾਡੇ ਸ਼ਾਸਤਰੀ ਜਿਹੜੇ ਨੇ ਬਹੁਤ ਲੰਬੇ ਸਮੇਂ ਤੋਂ ਸੇਵਾ ਨਿਭਾ ਰਹੇ ਨੇ ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ ਮੇਰੇ ਡਿਸਟ੍ਰਿਕਟ ਸਪੋਰਟਸ ਜਿਹੜੇ ਮੇਰੇ ਨਾਲ ਇਨਚਾਰਜ ਨੇ ਆਫੀਸਰ ਮੈਡਮ ਨੀਤਾ ਜੀ ਔਰ ਸਮਰਾ ਜੀ ਮੇਰੇ ਨਾਲ ਆਏ ਨੇ ਸਾਡੇ ਸਕੂਲ ਦੇ ਤਿਰਵਾਸੂ ਜੀ ਨੇ ਮੇਰੇ ਸਾਰੇ ਬਹੁਤ ਹੀ ਪਿਆਰੇ ਕੋਚ ਸਹਿਬਾਨ ਮੈਨੂੰ ਬਹੁਤ ਅੱਛਾ ਲੱਗਾ ਬੱਚਿਆਂ ਦੇ ਆਪਣੇ ਜਿਹੜੇ ਨੇ ਕਰਤੱਵ ਜੋਰ ਦਿਖਾਏ ਨੇ ਬੜੇ ਲੰਮੇ ਸਮੇਂ ਤੋਂ 1983 ਤੋਂ ਇਹ ਸਾਰਾ ਪ੍ਰੋਸੈਸ ਚੱਲਦਾ ਆ ਰਿਹਾ ਵਾ ਮੈਨੂੰ ਤੇ ਹਰਾਨੀ ਹੋਈ ਹੈ ਕਿ ਕਿਉਂ ਨਹੀਂ ਹੈ ਸਾਰੇ ਡਿਪਾਰਟਮੈਂਟ ਨੂੰ ਸਾਰਾ ਇਹਦਾ ਦੱਸਿਆ ਗਿਆ ਸਿੱਖਿਆ ਵਿਭਾਗ ਔਰ ਸਪੋਰਟਸ ਡਿਪਾਰਟਮੈਂਟ ਵੱਲੋਂ ਇਹ ਸਾਰਾ ਚੱਲਦਾ ਵਾ ਬੱਚਿਆਂ ਦੀਆਂ ਬਹੁਤ ਅੱਛੀਆਂ ਉਪਲਬਧੀਆਂ ਨੇ ਬਹੁਤ ਸ਼ਾਨਦਾਰ ਬੱਚਿਆਂ ਨੂੰ ਇੱਕ ਜਿਹੜਾ ਮੋਟੀਵੇਸ਼ਨ ਜਿਹੜੀ ਦਿੱਤੀ ਜਾ ਰਹੀ ਆ ਇਸ ਸਮੇਂ ਦੇ ਵਿੱਚ ਜਿੱਥੇ ਜਿਹੜਾ ਵਾ ਅਲੱਗ-ਅਲੱਗ ਤਰ੍ਹਾਂ ਦੀਆਂ ਬੁਰਾਈਆਂ ਜੋਰ ਫੜ ਰਹੀਆਂ ਨੇ ਉੱਥੇ ਜਿਹੜੇ ਸਾਡੇ ਇਹ ਜੰਗਸਟਰ ਨੇ ਜਿਹੜੇ ਬੜੀ ਅੱਛੀ ਭੂਮਿਕਾ ਜਿਹੜੀ ਇਹ ਨਿਭਾ ਰਹੇ ਨੇ ਬਹੁਤ ਅੱਛੀ ਇਹਨਾਂ ਦੀ ਬੱਚਿਆਂ ਦੀ ਸਿਹਤ ਆ ਔਰ ਸਾਨੂੰ ਜਿਹੜਾ ਇਹਦਾ ਖਿਆਲ ਰੱਖਣਾ ਚਾਹੀਦਾ ਵਾ ਜਿਸ ਸਾਨੂੰ ਨੇ ਮੈਨੂੰ ਮੰਗ ਪੱਤਰ ਦਿੱਤਾ ਵਾ ਜੋ ਵੀ ਇਹਨਾਂ ਦੀ ਐਕਟੀਵਿਟੀਆਂ ਨੇ ਮੈਂ ਨਾਲ ਡਿਸਕਸ ਕੀਤਾ ਸਾਰਾ ਮੈਂ ਆਪਣੇ ਵਿਭਾਗ ਨੂੰ ਸਾਰੀ ਡਿਟੇਲ ਉਹਦੀ ਜਿਹੜੀ ਆ ਉਹ ਦੱਸਾਂਗਾ ਸਭ ਕੁਝ ਜੋ ਇਹਦੇ ਵਿੱਚ ਵੱਧ ਤੋਂ ਵੱਧ ਮੈਂ ਯੋਗਦਾਨ ਪਾ ਸਕਦਾ ਵਾਂ ਜੋ ਮੇਰਾ ਵਿਭਾਗ ਵਿੱਚ ਯੋਗਦਾਨ ਪਾ ਸਕਦਾ ਵਾ ਅਸੀਂ ਜ਼ਰੂਰ ਇਹਨੂੰ ਜਿਹੜਾ ਡਵੈਲਪ ਕਰਾਂਗੇ ਬੱਚਿਆਂ ਦਾ ਜਿਹੜਾ ਵਾ ਜਿਮ ਆ ਬਹੁਤ ਸ਼ਾਨਦਾਰ ਜਿਮ ਆ ਹਰ ਤਰ੍ਹਾਂ ਦੇ ਆ ਜਿਹੜੀਆਂ ਨੇ ਮਸ਼ੀਨਜ਼ ਉਹਦੇ ਵਿੱਚ ਬੱਚਿਆਂ ਦੀ ਐਕਸਰਸਾਈਜ਼ ਵਾਸਤੇ ਨੇ ਹੋਰ ਜਿਹੜੇ ਜਿਹੜੇ ਕੰਮ ਹੋਣ ਵਾਲੇ ਨੇ ਇੱਥੇ ਉਹ ਸਾਰੇ ਮੈਂ ਨੋਟ ਕੀਤੇ ਨੇ ਮੈਂ ਆਪਣੇ ਜਿਹੜੇ ਸਾਡੇ ਅਸਿਸਟੈਂਟ ਡਾਇਰੈਕਟਰ ਸਪੋਰਟਸ ਨੇ ਜਾਂ ਮੇਰੇ ਜਿਹੜੇ ਨਮਾਨਯੋਗ ਸੈਕਟਰੀ ਸਾਹਿਬ ਨੇ ਉਹਨਾਂ ਨੂੰ ਮੈਂ ਜਰੂਰ ਸਾਰਾ ਜਦੋਂ ਵੀ ਵੀਸੀ ਹੁੰਦੀ ਆ ਡਿਪਾਰਟਮੈਂਟ 'ਚ ਜਾਂ ਇਹਨਾਂ ਨੇ ਮੈਨੂੰ ਜਿਹੜਾ ਲਿਖ ਕੇ ਦਿੱਤਾ ਵਾ ਮੈਂ ਦੱਸ ਕੇ ਇਹਦੀ ਜਰੂਰ ਵੱਧ ਤੋਂ ਵੱਧ ਮਦਦ ਕਰਕੇ ਮੈਂ ਅੱਗੇ ਆਵ ਲਾ ਕੇ ਇਹਨੂੰ ਹੋਰ ਡਿਵੈਲਪ ਕਰਾਂਗਾ ਤਾਂ ਕਿ ਜਿਹੜਾ ਡਿਸਟ੍ਰਿਕਟ ਗੁਰਦਾਸਪੁਰ ਜਿਹੜਾ ਸਪੋਰਟਸ ਚੰਗੀ ਪੋਜੀਸ਼ਨ ਹਾਸਲ ਕਰੇ ਔਰ ਇਹ ਬੱਚੇ ਨੇ ਜਿਹੜੇ ਇੱਕ ਚੰਗੇ ਮਕਾਮ 'ਚ ਪਹੁੰਚਣ ਤੇ ਇਹਨਾਂ ਬੱਚਿਆਂ ਨੂੰ ਜਿਹੜੀ ਆ ਆਪਣੀ ਲਾਈਫ ਬਣਾਉਣ ਦੇ ਵਿੱਚ ਵੀ ਕਾਮਯਾਬੀ ਮਿਲੇ ਅੱਜ ਜਿਹੜਾ ਸਿੱਖਿਆ ਵਿਭਾਗ ਵੱਲੋਂ ਗੁਰਦਾਸਪੁਰ ਵੱਲੋਂ ਡਿਸਟ੍ਰਿਕਟ ਟੂਰਨਾਮੈਂਟ ਕਮੇਟੀ ਦੇ ਸਹਿਯੋਗ ਦੇ ਨਾਲ ਇੱਥੇ ਇੱਕ ਨਾਮ ਮਾਨ ਸਮਾਰੋਹ ਕੀਤਾ ਗਿਆ ਪਿਛਲੇ ਸਾਲ ਜਿੰਨਾਂ ਖਿਡਾਰੀਆਂ ਨੇ ਨੈਸ਼ਨਲ ਦੇ ਵਿੱਚੋਂ ਸਕੂਲ ਨੈਸ਼ਨਲ ਚੋਂ ਮੈਡਲ ਲਏ ਸੀ ਉਹਨਾਂ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ ਮਾਨਯੋਗ ਜਿਆ ਸਿੱਖਿਆ ਅਫਸਰ ਅਰਜੇਸ਼ ਸ਼ਰਮਾ ਜੀ ਜਿਹੜੇ ਖੁਦ ਆਪ ਵਾਲੀਬਾਲ ਦੇ ਪਲੇਅਰ ਸਨ ਉਹ ਬਤੌਰ ਮੁੱਖ ਮਾਨ ਦੇ ਤੌਰ ਤੇ ਇੱਥੇ ਆਏ ਨੇ ਜਿਨ੍ਹਾਂ ਨੇ ਖਿਡਾਰੀਆਂ ਨੂੰ ਬਹੁਤ ਮੋਟੀਵੇਟ ਕੀਤਾ ਅਸੀਂ ਜ਼ਿਲ੍ਹਾ ਜੂੜਕਾ ਦਾ ਵੈਲਫੇਅਰ ਸੈਕਟਰੀ ਵੱਲੋਂ ਜਿੱਥੇ ਉਹਨਾਂ ਦਾ ਸਵਾਗਤ ਕੀਤਾ ਉੱਥੇ ਖਿਡਾਰੀਆਂ ਦੀਆਂ ਕੁਝ ਮੁਸ਼ਕਲਾਂ ਸੀ ਉਹ ਉਹਨਾਂ ਦੇ ਅੱਗੇ ਰੱਖੀਆਂ ਸਭ ਤੋਂ ਵੱਡੀ ਮੁਸ਼ਕਲ ਤਾਂ ਸਾਨੂੰ ਇਹ ਆ ਰਹੀ ਹੈ ਕਿ ਇਹ ਸੈਂਟਰ ਇਲੈਕਸ਼ਨ ਵਾਸਤੇ ਵਰਤਿਆ ਜਾਂਦਾ ਹੈ VOTING ਮਸ਼ੀਨਾਂ ਜਿਹੜੀਆਂ ਇੱਥੇ ਉਹ ਕਲੈਕਟਰ ਸੈਂਟਰ ਹੁੰਦਾ ਹੈ ਪਿਛਲੇ 2 ਮਹੀਨਿਆਂ ਤੋਂ ਤੇ ਲੋਕ ਸਭਾ ਦੀ ਚੋਣਾ ਕਰਕੇ ਸੈਂਟਰ ਬੰਦ ਰਿਆ ਜਿਨ੍ਹਾਂ ਦੇ ਨਾਲ ਖਿਡਾਰੀਆਂ ਦਾ ਬਹੁਤ ਨੁਕਸਾਨ ਹੁੰਦਾ ਅਸੀਂ ਇਹ ਡਿਮਾਂਡ ਜਿਹੜੀ ਰੱਖੀ ਹੈ ਉਹਨਾਂ ਦੇ ਅੱਗੇ ਕਿ ਇਹ ਜਿਹਨੇ ਮਸ਼ੀਨਾਂ ਦਾ ਕੰਮ ਹੈ ਕਿਤੇ ਹੋਰ ਰੱਖਿਆ ਜਾਵੇ ਅੱਗੇ ਇਹ ਵੀ ਮੰਗ ਰੱਖੀ ਹੈ ਕਿ ਇਹ ਹਾਲ ਦੀ ਰੰਗ ਰੋਗਣ ਕਰਾਉਣ ਦੀ ਲੋੜ ਹੈ ਇੱਥੇ ਜਿਹੜਾ ਖਿਡਾਰੀਆਂ ਦੇ ਲਈ ਇੱਕ ਸ਼ੈੱਡ ਬਣਾਉਣ ਦੀ ਲੋੜ ਹੈ ਜਿੱਥੇ ਬਿਗਿਨਰ ਖਿਡਾਰੀ ਜਿਹੜੇ ਆ ਹੋਰ ਆਪਣਾ ਕੰਮ ਕਰ ਸਕਣ ਇੱਕ ਹੋਰ ਜਿਹੜੀ ਖਿਡਾਰੀਆਂ ਨੂੰ ਜਿਵੇਂ ਅਗਨੀ ਵੀਰ ਜਾਂ ਹੋਰ ਯੋਜਨਾ ਦੇ ਤਹਿਤ ਉਹਨਾਂ ਨੂੰ ਅਲੱਗ-ਅਲੱਗ ਟ੍ਰੇਨਿੰਗ ਲਈ ਓਪਨ ਫਿਟਨੈਸ ਜਿਮ ਜਿਹੜੇ ਨੇ ਉਹ ਬਣਾਉਣ ਦੀ ਲੋੜ ਹੈ ਇਦਾਂ ਉਹਨਾਂ ਅੱਗੇ ਅਸੀਂ ਇਹ ਡਿਮਾਂਡ ਜਿਹੜੀਆਂ ਰੱਖੀਆਂ ਨੇ ਉਹਨਾਂ ਨੇ ਕਿਉਂਕਿ ਸਕੂਲ ਆਫ ਐਮੀਨੈਂਸ ਕੋਰੋਨਾ ਪੀਆ ਇੱਥੇ ਲੱਗਣਾ ਹੈ ਇਸ ਸਕੂਲ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਬਣਾ ਕੇ ਮੈਕਮੇ ਨੂੰ ਜਿਹੜਾ ਉਹ ਭੇਜੂੰਗਾ ਤੇ ਮੈਂ ਹਰ ਟੰਗ ਦੇ ਨਾਲ ਖਿਡਾਰੀਆਂ ਦੇ ਨਾਲ ਆ ਕਿਉਂਕਿ ਉਹ ਬਹੁਤ ਪ੍ਰਭਾਵਿਤ ਹੋ ਕੇ ਖਿਡਾਰੀਆਂ ਦੀ ਮਿਹਨਤ ਤੋਂ ਗਏ ਨੇ ਆਸ ਕਰਦੇ ਹਾਂ ਕਿ ਇੱਕ ਚੰਗਾ ਸਪੋਰਟਸਮੈਨ ਸਾਨੂੰ ਸਾਡੇ ਜਿਰੇ ਨੂੰ ਮਿਲੇ ਨੇ ਕਿ ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਦੇਵੇ ਤੇ ਜਿਹੜੀਆਂ ਡਿਮਾਂਡਾਂ ਅਸੀਂ ਰੱਖੀਆਂ ਨੇ ਉਹ ਪੂਰੀਆਂ ਹੋਣ